ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਖਾਲਸਾ ਸ਼ਤਾਬਦੀ ਕਮੇਟੀ ਦੇ ਵੱਲੋਂ ਖਾਲਸਾ ਮਾਰਚ ਕੱਢਿਆ ਗਿਆ ਅਤੇ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ, ਲੋਕਾਂ ਦੇ ਵੱਲੋਂ ਸੰਗਤੀ ਰੂਪ ਦੇ ਵਿੱਚ ਖਾਲਸਾ ਮਾਰਚ ਦੇ ਵਿੱਚ ਸ਼ਿਰਕਤ ਕੀਤੀ ਗਈ। ਖਾਲਸਾ ਮਾਰਚ ਦੇ ਵਿੱਚ ਪਹੁੰਚੀ ਸੰਗਤ ਨੇ ਦੱਸਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਟਿਆਲਾ ਵਿਖੇ ਗੁਰੂ ਸਾਹਿਬ ਜਿਸ ਦੇ ਇਤਿਹਾਸ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਤੋਂ ਇਹ ਖਾਲਸਾ ਮਾਰਚ ਆਰੰਭ ਹੋ ਕੇ GurdwaraBahadurgarhSahib ਵਿਖੇ ਸਮਾਪਤ ਹੋਵੇਗਾ।
ਉਸ ਤੋਂ ਬਾਅਦ ਬਹਾਦਰਗੜ੍ਹ ਸਾਹਿਬ ਵਿਖੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਮਾਰਚ ਤੁਹਾਡੇ ਨਗਰ ਦੇ ਵਿੱਚੋਂ ਹੁੰਦਾ ਜਾਏਗਾ। ਸਾਰਿਆਂ ਨੂੰ ਬੇਨਤੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਖਾਲਸਾ ਮਾਰਚ ਖਾਲਸਾ ਸ਼ਤਾਬਦੀ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਕਰ ਨਾਮ ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ। ਉਸ ਤੋਂ ਬਾਅਦ ਬਹਾਦਰਗੜ੍ਹ ਸਾਹਿਬ ਵਿਖੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਮਾਰਚ ਤੁਹਾਡੇ ਨਗਰ ਦੇ ਵਿੱਚੋਂ ਹੁੰਦਾ ਜਾਏਗਾ। ਸਾਰਿਆਂ ਨੂੰ ਬੇਨਤੀ ਕੀ ਫਤਿਹ।
ਜੀ, ਅੱਜ ਕਿਵੇਂ ਬੈਠੇ ਹੋ ਜਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 350 ਸਾਲਾਂ ਦੇ ਸੰਬੰਧ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਅੱਜ ਖਾਲਸਾ ਮਾਰਚ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਆਰੰਭ ਹੋ ਕੇ ਇਹ ਜਿਹੜਾ ਪ੍ਰੋਗਰਾਮ ਆਰੰਭ ਹੋਇਆ ਹੈ, ਮੋਤੀ ਬਾਗ ਸਾਹਿਬ ਤੇ GurdwaraBahadurgarhSahib ਜਾ ਕੇ ਸਮਾਪਤੀ ਕਰਾਂਗੇ ਇਸ ਪ੍ਰੋਗਰਾਮ ਦੀ। ਤੇ ਇੱਕ ਅਸੀਂ ਨਾ 25 ਦਸੰਬਰ ਨੂੰ ਪ੍ਰੋਗਰਾਮ ਬੱਚਿਆਂ ਦਾ ਕੱਢ ਰਹੇ ਹਾਂ, ਜੋ ਛੋਟੇ ਛੋਟੇ ਬੱਚਿਆਂ ਦਾ ਮਾਰਚ ਹੈ, ਸਾਡਾ ਵਿਰਸਾ ਸਾਡਾ ਪਰਿਵਾਰ। ਅਸੀਂ ਸਾਰੇ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਛੋਟੇ ਛੋਟੇ ਬੱਚੇ ਲੈ ਕੇ 25 ਦਸੰਬਰ ਨੂੰ ਬਾਣੇ ਦੇ ਵਿੱਚ, ਨੀਲੇ ਬਾਣੇ, ਪੀਲੇ ਬਾਣੇ, ਚਿੱਟੇ ਬਾਣਿਆਂ 'ਚ ਸਜਾ ਕੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ।
ਦੀਪ ਜੀ, ਅੱਜ ਇੱਕ ਮਿਸਾਲ ਕਾਇਮ ਹੋ ਰਹੀ, ਮੁਸਲਿਮ ਭਾਈਚਾਰਾ ਵੀ ਨਾਲ ਤੁਹਾਡੇ ਲੱਗਿਆ ਜੀ ਇਸ ਮਾਰਚ ਦੇ ਵਿੱਚ।
ਅਸੀਂ ਇਹ ਮਾਰਚ ਇੱਕ ਵਾਰੀ ਅਸੀਂ ਲੈ ਕੇ ਗਏ ਸੀ ਮਲੇਰਕੋਟਲੇ ਤੋਂ। ਮਲੇਰਕੋਟਲੇ ਤੋਂ ਸਾਡੇ ਜਿਹੜੇ ਮੁਸਲਮਾਨ ਭਰਾ ਹੈ, ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਚੱਲਣਾ, ਤੇ ਉਹ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਤੇ ਜਿਹੜਾ ਹੈਗਾ ਮੁਸਲਮਾਨ ਜਿਹੜੇ ਅੱਜ ਆਏ ਹੈ ਮਲੇਰਕੋਟਲਾ ਤੋਂ।
ਮਲੇਰਕੋਟਲੇ ਤੋਂ ਸਪੈਸ਼ਲ ਹੈ ਪਟਿਆਲੇ ਮਾਰਚ ਤੇ।
ਹਾਂ, ਪਟਿਆਲੇ ਸਪੈਸ਼ਲ ਮਾਰਚ ਕੀਤਾ ਹੈ।